ਅਸੀਂ ਦੱਸਣਾ ਚਾਹੁੰਦੇ ਹਾਂ ਕਿ ਭਾਈ ਇੱਥੇ ਦੇਸ਼ ਦਾ ਕਿਸਾਨ ਨਹੀਂ, ਇੱਥੇ ਦੇਸ਼ ਦੇ ਮਜ਼ਦੂਰ ਵੀ ਬੈਠੇ ਹੋਏ ਆ ਨਾਲ। ਕਿਉਂ ਆਪ ਨੂੰ ਭਲੀ ਪ੍ਰਕਾਰ ਪਤਾ ਹੀ ਆ ਕਿ ਜਦੋਂ ਦਿੱਲੀ ਮੋਰਚਾ ਲੱਗਾ, ਉਦੋਂ ਵੀ ਅਸੀਂ ਮੋਰਚੇ ਦੇ ਵਿੱਚ ਹਾਜ਼ਰ ਰਹੇ ਆ। ਤੇ ਜਿਹੜੇ ਲੋਕ ਕਹਿੰਦੇ ਆ ਕਿ ਕਿਸਾਨਾਂ ਦੀਆਂ ਮੰਗਾਂ ਲੈ ਕੇ ਬੈਠੇ ਆ, ਭਾਈ ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ ਜਿਹੜਾ ਮੋਰਚਾ ਲੱਗਾ ਵਾ, ਇਹ ਮਜ਼ਦੂਰਾਂ ਦੀਆਂ ਮੰਗਾਂ ਲੈ ਕੇ ਬੈਠਾ, ਇਸ ਦੇ ਵਿੱਚ ਤਾਂ ਹੀ ਮਜ਼ਦੂਰ ਆ ਕੇ ਬੈਠੇ ਆ। ਮਜ਼ਦੂਰਾਂ ਦੀਆਂ ਕਿਹੜੀਆਂ ਮੰਗਾਂ ਵਾ? ਜੇ ਚਿੱਪ ਵਾਲੇ ਮੀਟਰ ਲੱਗਦੇ ਆ ਤੇ ਉਹਦੇ ਵਿੱਚ ਵੀ ਮਜ਼ਦੂਰ ਆਉਂਦੇ ਆ। ਜੇ ਅਸੀਂ ਭਾਈ ਕਾਰਪੋਰੇਟ ਘਰਾਣਿਆਂ ਤੋਂ ਬਚਾਉਣਾ ਚਾਹੁੰਦੇ ਆ, ਉਹਦੇ ਵਿੱਚ ਵੀ ਮਜ਼ਦੂਰ ਆਉਂਦੇ ਆ। ਜੇ ਸਾਡੇ ਕਰਜ਼ੇ ਦੀ ਗੱਲ ਕਰਦੇ ਆ, ਜੇ ਅਸੀਂ ਕਿਸਾਨਾਂ ਦੇ ਕਰਜ਼ੇ ਦੀ ਗੱਲ ਕਰਦੇ ਆ, ਤੇ ਸਾਡੇ ਆਗੂ ਮਜ਼ਦੂਰਾਂ ਦੇ ਕਰਜ਼ੇ ਦੀ ਗੱਲ ਕਰਦੇ ਆ। ਜੇ ਅਸੀਂ ਨਰੇਗਾ ਦੀ ਗੱਲ ਕਰੀਏ ਤੇ ਸਾਡੀ ਜਿਹੜਾ ਮੋਰਚਾ, ਕਿਸਾਨ ਮਜ਼ਦੂਰ ਮੋਰਚਾ ਦੋਵਾਂ ਫੋਰਮਾਂ ਨੇ ਐਲਾਨ ਕੀਤਾ ਸੀ ਕਿ ਜਿਹੜਾ ਮਜ਼ਦੂਰਾਂ ਦਾ ਕਰਜ਼ਾ ਮਾਫ ਕੀਤਾ ਜਾਵੇ ਤੇ ਮਜ਼ਦੂਰਾਂ ਨੂੰ 200 ਦਿਨ ਦੀ ਨਰੇਗਾ ਦਿੱਤੀ ਜਾਵੇ। ਤੇ ਜਿਹੜੇ ਲੋਕ ਕਹਿੰਦੇ ਆ ਕਿ ਮਜ਼ਦੂਰਾਂ ਦੀ ਗੱਲ ਨਹੀਂ ਕਰਦੇ, ਤੇ ਮਜ਼ਦੂਰ ਮੋਰਚੇ ਦਾ ਨਾਮ ਹੀ ਕਿਸਾਨ ਮਜ਼ਦੂਰ ਮੋਰਚਾ ਰੱਖਿਆ ਹੋਇਆ। ਤੇ ਅਸੀਂ ਕੇਂਦਰ ਦੀ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਕਿ ਭਾਈ ਜਿਵੇਂ ਜਿਵੇਂ ਮੋਰਚਾ ਲੰਮਾ ਚੱਲੂਗਾ, ਉਵੇਂ ਉਵੇਂ ਸਰਕਾਰ ਦੇ ਵਰਖਲਾਫ ਲੋਕਾਂ ਦੇ ਮੁਹਾਰੇ ਵਿੱਚ ਸਵਾਲ ਉਗਲੇਗਾ। ਆ ਜਿਹੜੇ ਸਾਡੇ ਵੱਲ ਨੂੰ ਅੱਜ ਰਫਲਾਂ ਦੇ ਮੂੰਹ ਕਰਕੇ ਬੈਠੇ ਆ, ਇਹ ਸਾਡੇ ਹੀ ਕਿਸਾਨਾਂ ਦੇ ਪੁੱਤ ਆ, ਇਹ ਸਾਡੇ ਹੀ ਮਜ਼ਦੂਰਾਂ ਦੇ ਪੁੱਤ ਆ। ਮੋਦੀ ਜੀ, ਅਮਿਤ ਸ਼ਾਹ ਜੀ, ਦੱਸਣਾ ਚਾਹੁੰਦੇ ਆ ਤੈਨੂੰ, ਇਹ ਜਿਵੇਂ ਜਿਵੇਂ ਮੋਰਚਾ ਲੰਮਾ ਚੱਲਿਆ, ਉਹ ਕਹਿੰਦੇ ਉਹ ਵੀ ਆਊਗਾ। ਇਹ ਜਿਹੜੇ ਸਾਡੇ ਕਿਸਾਨਾਂ ਦੇ ਪੁੱਤ ਤੇ ਮਜ਼ਦੂਰਾਂ ਦੇ ਪੁੱਤ ਸਾਡੇ ਵੱਲ ਨੂੰ ਰਫਲਾਂ ਲੈ ਕੇ ਬੈਠੇ ਆ, ਇਹ ਰਫਲਾਂ ਦੇ ਮੂੰਹ ਤੁਹਾਡੇ ਵੱਲ ਨੂੰ ਹੋ ਜਾਣੇ ਆ। ਜੇ ਦਿਨ ਇਹਨਾਂ ਦੇ ਦਿਮਾਗ ਦੇ ਵਿੱਚ ਗੱਲ ਆ ਗਈ ਕਿ ਸਾਡੀ ਲੜਾਈ ਹੈ, ਲੜ ਰਹੇ ਆ ਇੱਥੋਂ, ਤੇ ਜਿਹੜਾ ਅਮਿਤ ਸ਼ਾਹ ਨੇ ਬਿਆਨ ਦਿੱਤਾ ਕਿ 750 ਕਿਸਾਨ ਆ, ਭਾਈ ਇੱਥੇ 750 ਕਿਸਾਨ ਨਹੀਂ ਬੈਠਾ, ਇੱਥੇ ਦੇਸ਼ ਦੇ ਪੂਰੇ ਦੇਸ਼ ਦੇ ਕਿਸਾਨ ਤੇ ਮਜ਼ਦੂਰ ਬੈਠੇ ਆ। ਜੇ ਇੱਥੇ ਥੋੜੇ ਬੈਠੇ ਆ ਕਿਸਾਨ ਬੈਠੇ, ਤੇ ਅਸੀਂ ਪੂਰੇ ਭਾਰਤ ਦੇ ਤੇ 13 ਕਰੋੜ ਕਿਸਾਨਾਂ ਮਜ਼ਦੂਰਾਂ ਦੀ ਗੱਲ ਕਰਦੇ ਆ। ਤੇ ਜਿਹੜੇ